Punjabi radio U S A live ਦੇਖ ਰਹੇ, ਸੁਣ ਰਹੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਰਾਣੀ ਕਾਹਲੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਜੀ ਇਹ ਨ- ਨਵਜੋਤ kaur ਕਾਹਲੋਂ, ਜਿਹਨੂੰ ਪਿਆਰ ਨਾਲ ਅਸੀਂ ਨਵੀ ਕਾਹਲੋਂ ਕਹਿੰਦੇ ਆ, ਤੇ ਅ, ਸਕੂਲ ਬੋਰਡ ਦੇ ਟਰਸਟੀ, ਐਨਵਾਇਰਮੈਂਟ ਕਮਿਸ਼ਨਰ ਟਰੇਸੀ ਦੇ, ਤੇ ਇਹ ਆਪਣੀ ਕੌਮ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ, ਆਪਾਂ ਇਹਨਾਂ ਨਾਲ ਅ, ਗੱਲਬਾਤ ਕਰਾਂਗੇ ਜੀ। ਅ, ਨਵਜੋਤ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸ- ਸਾਡੇ ਵੱਲੋਂ ਇਹੀ ਸੁਨੇਹਾ ਆ ਕਿ ਸਾਰੇ ਜਾਣੇ ਤੁਸੀਂ ਸਾਡੇ ਨਾਲ ਜੁੜੋ, ਤੁਸੀਂ ਸੇਵਾ ਕਰੋ ਵੱਧ ਤੋਂ ਵੱਧ ਤੇ ਸਿੱਖੀ ਨੂੰ ਤੁਸੀਂ ਪ੍ਰਮੋਟ ਕਰੋ। ਸਿੱਖੀ ਬਾਰੇ ਤੁਸੀਂ ਆਪ ਦੇਖੋ ਕੀ ਕੀ ਅ, ਸਿੱਖ ਸਕਦੇ, ਕਿੱਦਾਂ ਜੁੜ ਸਕਦੇ ਤੁਸੀਂ ਨਾਲ। ਅ, ਤੇ ਸਾਡੀ ਬਸ- ਬਸ ਇਹੀ ਬੇਨਤੀ ਆ ਕਿ ਤੁਸੀਂ ਨਾਲ ਜੁੜਦੇ ਰਹੋ, ਸੇਵਾ ਕਰਦੇ ਰਹੋ ਤੇ ਅਸੀਂ ਇਸੇ ਤਰ੍ਹਾਂ ਅ- ਆਪਣੀ ਕੌਮ ਨੂੰ ਹੋਰ ਹੀ ਤਗੜੀ ਕਰ ਸਕਦੇ ਹਾਂ।
ਤੇ ਹੋਲੇ ਮਹੱਲੇ ਅ, ਸਾਹਿਬ ਦੀਆਂ ਵਧਾਈਆਂ ਦੇਣੀਆਂ ਚਾਹੋਗੇ ਜੀ ਆਪਣੇ ਸਰੋਤਿਆਂ ਨੂੰ?
ਹਾਂਜੀ। ਹਾਂਜੀ ਜੀ, ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਹੋਲੇ ਮਹੱਲੇ ਦੀਆਂ, ਤੇ ਜੇ ਟਾਈਮ ਹੈਗਾ ਤੇ ਜ਼ਰੂਰ ਤੁਸੀਂ ਇੱਥੇ ਟ੍ਰੇਸੀ ਗੁਰੂ ਨਾਨਕ ਅ, ਪ੍ਰਕਾਸ਼ ਗੁਰਦੁਆਰੇ ਗ੍ਰੈਂਟ ਲਾਈਨ ਤੇ ਪਹੁੰਚੋ ਤੇ ਸ਼ਾਮਲ ਹੋਵੋ ਤੇ ਸਾਨੂੰ ਬਹੁਤ ਹੀ ਖੁਸ਼ੀ ਹੋਵੇਗੀ।
ਤੇ ਜੀ ਅ, ਨਵਜੋਤ ਜੀ, ਬਹੁਤ ਵਧੀਆ ਕੌਮ ਨੂੰ ਤੁਹਾਡਾ ਸੁਨੇਹਾ, ਕਿਉਂਕਿ ਜਿੰਨਾ ਵੱਧ ਤੋਂ ਵੱਧ ਆਪਾਂ ਸਿੱਖ ਧਰਮ ਦਾ ਪ੍ਰਚਾਰ ਕਰਾਂਗੇ, ਉਨੇ ਹੀ ਆਪਾਂ ਵੱਧ ਤੋਂ ਵੱਧ ਪ੍ਰਫੁੱਲਤ ਹੋਵਾਂਗੇ, ਵਧਾਂਗੇ, ਫੁੱਲਾਂਗੇ। ਤੇ ਫਿਰ ਇੱਕ ਵਾਰੀ ਰਾਣੀ ਕਾਹਲੋਂ ਨਾਲ ਤੁਸੀਂ ਜੁੜੇ ਰਹੋ ਜੀ, Punjabi Radio U S A ਦੇ ਨਾਲ ਜੁੜੇ ਰਹੋ ਜੀ। ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Punjabi radio U S A live ਦੇਖ ਰਹੇ, ਸੁਣ ਰਹੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਰਾਣੀ ਕਾਹਲੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਜੀ ਇਹ ਨ- ਨਵਜੋਤ kaur ਕਾਹਲੋਂ, ਜਿਹਨੂੰ ਪਿਆਰ ਨਾਲ ਅਸੀਂ ਨਵੀ ਕਾਹਲੋਂ ਕਹਿੰਦੇ ਆ, ਤੇ ਅ, ਸਕੂਲ ਬੋਰਡ ਦੇ ਟਰਸਟੀ, ਐਨਵਾਇਰਮੈਂਟ ਕਮਿਸ਼ਨਰ ਟਰੇਸੀ ਦੇ, ਤੇ ਇਹ ਆਪਣੀ ਕੌਮ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ, ਆਪਾਂ ਇਹਨਾਂ ਨਾਲ ਅ, ਗੱਲਬਾਤ ਕਰਾਂਗੇ ਜੀ। ਅ, ਨਵਜੋਤ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸ- ਸਾਡੇ ਵੱਲੋਂ ਇਹੀ ਸੁਨੇਹਾ ਆ ਕਿ ਸਾਰੇ ਜਾਣੇ ਤੁਸੀਂ ਸਾਡੇ ਨਾਲ ਜੁੜੋ, ਤੁਸੀਂ ਸੇਵਾ ਕਰੋ ਵੱਧ ਤੋਂ ਵੱਧ ਤੇ ਸਿੱਖੀ ਨੂੰ ਤੁਸੀਂ ਪ੍ਰਮੋਟ ਕਰੋ। ਸਿੱਖੀ ਬਾਰੇ ਤੁਸੀਂ ਆਪ ਦੇਖੋ ਕੀ ਕੀ ਅ, ਸਿੱਖ ਸਕਦੇ, ਕਿੱਦਾਂ ਜੁੜ ਸਕਦੇ ਤੁਸੀਂ ਨਾਲ। ਅ, ਤੇ ਸਾਡੀ ਬਸ- ਬਸ ਇਹੀ ਬੇਨਤੀ ਆ ਕਿ ਤੁਸੀਂ ਨਾਲ ਜੁੜਦੇ ਰਹੋ, ਸੇਵਾ ਕਰਦੇ ਰਹੋ ਤੇ ਅਸੀਂ ਇਸੇ ਤਰ੍ਹਾਂ ਅ- ਆਪਣੀ ਕੌਮ ਨੂੰ ਹੋਰ ਹੀ ਤਗੜੀ ਕਰ ਸਕਦੇ ਹਾਂ।
ਤੇ ਹੋਲੇ ਮਹੱਲੇ ਅ, ਸਾਹਿਬ ਦੀਆਂ ਵਧਾਈਆਂ ਦੇਣੀਆਂ ਚਾਹੋਗੇ ਜੀ ਆਪਣੇ ਸਰੋਤਿਆਂ ਨੂੰ?
ਹਾਂਜੀ। ਹਾਂਜੀ ਜੀ, ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਹੋਲੇ ਮਹੱਲੇ ਦੀਆਂ, ਤੇ ਜੇ ਟਾਈਮ ਹੈਗਾ ਤੇ ਜ਼ਰੂਰ ਤੁਸੀਂ ਇੱਥੇ ਟ੍ਰੇਸੀ ਗੁਰੂ ਨਾਨਕ ਅ, ਪ੍ਰਕਾਸ਼ ਗੁਰਦੁਆਰੇ ਗ੍ਰੈਂਟ ਲਾਈਨ ਤੇ ਪਹੁੰਚੋ ਤੇ ਸ਼ਾਮਲ ਹੋਵੋ ਤੇ ਸਾਨੂੰ ਬਹੁਤ ਹੀ ਖੁਸ਼ੀ ਹੋਵੇਗੀ।
ਤੇ ਜੀ ਅ, ਨਵਜੋਤ ਜੀ, ਬਹੁਤ ਵਧੀਆ ਕੌਮ ਨੂੰ ਤੁਹਾਡਾ ਸੁਨੇਹਾ, ਕਿਉਂਕਿ ਜਿੰਨਾ ਵੱਧ ਤੋਂ ਵੱਧ ਆਪਾਂ ਸਿੱਖ ਧਰਮ ਦਾ ਪ੍ਰਚਾਰ ਕਰਾਂਗੇ, ਉਨੇ ਹੀ ਆਪਾਂ ਵੱਧ ਤੋਂ ਵੱਧ ਪ੍ਰਫੁੱਲਤ ਹੋਵਾਂਗੇ, ਵਧਾਂਗੇ, ਫੁੱਲਾਂਗੇ। ਤੇ ਫਿਰ ਇੱਕ ਵਾਰੀ ਰਾਣੀ ਕਾਹਲੋਂ ਨਾਲ ਤੁਸੀਂ ਜੁੜੇ ਰਹੋ ਜੀ, Punjabi Radio U S A ਦੇ ਨਾਲ ਜੁੜੇ ਰਹੋ ਜੀ। ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।